ਨੂੰ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਇੱਕ ਵੱਡੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਸੀ, ਇੱਕ ਦੁਖੀ ਪਰਿਵਾਰ ਦੀ ਕਹਾਣੀ ਲੈ ਕੇ ਹਾਜ਼ਰ ਹੋਇਆ। ਜਿਹੜਾ ਤੁਹਾਨੂੰ ਇਹ ਬੱਚਾ ਦਿਖ ਰਿਹਾ ਹੈ ਵੀਡੀਓ ਦੇ ਵਿੱਚ ਬੈਠਾ, ਇਹਨੂੰ ਥੈਲਸੀਮੀਆ ਦੀ ਪ੍ਰੋਬਲਮ ਹੈਗੀ ਹੈ। ਤੁਸੀਂ ਇਸ ਪ੍ਰੋਬਲਮ ਨੂੰ ਤੁਸੀਂ ਜਾਣਦੇ ਹੋ ਕਿ ਇਸ ਅਮ, ਸਥਿਤੀ ਦੇ ਵਿੱਚ ਚੱਲਦੇ ਚੱਲਦੇ, ਇਸ ਬਿਮਾਰੀ ਦੇ ਵਿੱਚ ਚੱਲਦੇ ਜਿਹੜਾ ਬੱਚੇ ਦਾ ਖੂਨ ਹੈ ਜਿਹੜਾ ਅਹ, ਉਹ ਦਸ ਵੀਹ ਦਿਨਾਂ ਬਾਅਦ ਚੇਂਜ ਕਰਨਾ ਪੈਂਦਾ ਹੈ। ਹੁਣ ਇਹ ਪਰਿਵਾਰ ਦੇ ਦੱਸਣ ਦੇ ਮੁਤਾਬਕ ਵੀ ਇਹ ਵੀਹ ਦਿਨ ਦੀ ਬਜਾਏ ਪੰਦਰਾਂ ਦਿਨਾਂ ਬਾਅਦ ਬੱਚੇ ਨੂੰ ਖੂਨ ਦੁਬਾਰਾ ਚੜ੍ਹਦਾ ਹੈਗਾ ਤੇ ਉਹ ਜਿਹੜਾ ਖੂਨ ਹੈ ਉਹ ਸਰਕਾਰੀ ਹਸਪੀਟਲ 'ਚ ਲੱਗਦਾ ਹੈ, ਜੋ ਵੀ ਉਹਨਾਂ ਦੀ ਫੀਸ ਪਰਚੀ ਹੁੰਦੀ ਹੈ। ਬਟ ਪ੍ਰੋਬਲਮ ਇਹ ਹੈ ਵੀ ਇਹਦੇ ਪੱਕੇ ਇਲਾਜ ਦੇ ਲਈ ਇੱਕ ਇਹਦੀ ਅਹ, ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਇੰਜੈਕਸ਼ਨ ਲੱਗਣਾ ਹੈਗਾ। ਉਹ ਇੰਜੈਕਸ਼ਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਡੋਨੇਟ ਕਰਕੇ ਦਿੰਦੇ ਨੇ ਅਹ, ਜਿਹੜੀ ਅਹ, ਸੰਸਥਾ ਹੈਗੀ ਆ ਜਾਂ ਗੌਰਮੈਂਟ ਹੈਗੀ ਹੈ, ਉਹ ਪੰਦਰਾਂ ਤੋਂ ਵੀਹ ਲੱਖ ਰੁਪਏ ਉਹਦੇ ਤੇ ਖਰਚਾ ਆਉਂਦਾ ਹੈ। ਸੋ ਤੁਹਾਨੂੰ ਪਤਾ ਹੈ ਕਿ ਇੱਕ ਮੀਡੀਅਮ ਪਰਿਵਾਰ ਇੰਨਾ ਖਰਚਾ ਨਹੀਂ ਕਰ ਸਕਦਾ, ਤਾਂ ਬਾਕੀ ਆਪਾਂ ਬਾਈ ਦੀ ਜ਼ੁਬਾਨੀ ਪੁੱਛਦੇ ਹਾਂ।
मेरी सभी से विनती है कि जितना हो सके इस वीडियो को शेयर करो, हमारी हेल्प करो। ये मेरा बच्चा है, इसको सात साल से ब्लड लग रहा है और ये इतना परेशान होता है, इसकी हाथों की नसें भी दुखती हैं, ये कोई भी चीज़ आसानी से उठा नहीं सकता। और कभी कभी इतनी एलर्जी होती है ना इसको बॉडी पे, ये खुर्क कर करके परेशान हो जाता है। प्लीज़ इसकी हेल्प करो जितना हो सकता है, ताकि ये ठीक हो जाए। इसका भी तो नॉर्मल लाइफ जीने का मन करता होगा हमारे जैसे, इसका भी तो भागने का मन करता होगा जैसे कि हम खेलते हैं, दौड़ते हैं, हर एक एक्टिविटी करते हैं। ये कोई भी एक्टिविटी अच्छे से प्रॉपर नहीं कर सकता। प्लीज़ इसका जितना हो सके इस वीडियो को शेयर करो, इसकी हेल्प करो। रिक्वेस्ट है मेरी सभी से कि मेरे बच्चे को ठीक करवाने में अपना योगदान दो जितना हो सके प्लीज़। ये मेरी एक रिक्वेस्ट ऐसी है कि जो आज आप सब लोग सुनोगे ना, तो मैं आ, आने वाले टाइम में सबके लिए प्रेयर करूंगी। जिस जिसने भी मेरे बच्चे की हेल्प की ना, वो आगे जाके बहुत तरक्की करेंगे, उनकी हर एक कमाई में बरकत होगी, उनके बच्चे अच्छे से रहेंगे, उनके बच्चों की लंबी उम्र करेगा भगवान। मेरी यही एक दरख्वास्त है सभी से, प्लीज मेरे बच्चे को ठीक करने में हेल्प करो प्लीज।
ਤੇ ਵੀਰ ਜੀ ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਅ, ਦੱਸੋ ਵੀ ਅ, ਇਹਨੂੰ ਬੱਚੇ ਨੂੰ ਕੀ ਹੈਗੀ ਹੈ ਪ੍ਰੋਬਲਮ, ਕਿੰਨੇ ਟਾਈਮ ਤੋਂ ਹੈਗੀ ਹੈ ਪ੍ਰੋਬਲਮ ਤੇ ਆਪਾਂ ਨੂੰ ਕੀ ਕੀ ਟ੍ਰੀਟਮੈਂਟ ਇਹਦਾ ਇਹਦਾ ਕਰਨਾ ਪਏਗਾ?
ਇਹਨੂੰ ਸਰ ਥੈਲਾਸੀਮੀਆ ਹੈ ਜੀ। ਜਦੋਂ ਵੀ ਬੱਚਾ ਇਹ ਹੋਇਆ ਸੀਗਾ, ਸਾਨੂੰ ਛੇ ਮਹੀਨਿਆਂ ਬਾਅਦ ਪਤਾ ਲੱਗ ਗਿਆ ਸੀ ਵੀ ਇਹਨੂੰ ਥੈਲਾਸੀਮੀਆ ਦੀ ਪ੍ਰੋਬਲਮ ਆ। ਬਲੱਡ ਇਹਦਾ ਬਿਲਕੁਲ ਢਾਈ ਗ੍ਰਾਮ ਰਹਿ ਗਿਆ ਸੀਗਾ। ਫਿਰ ਸਾਨੂੰ ਚੰਡੀਗੜ੍ਹ ਟੈਸਟ ਕਰਾਉਣਾ ਭੇਜਿਆ ਉੱਥੇ। ਜਦੋਂ ਉੱਥੇ ਅਸੀਂ ਨੇ ਟੈਸਟ ਕਰਵਾਇਆ ਤਾਂ ਸਾਨੂੰ ਵੀ ਪਤਾ ਲੱਗਿਆ ਵੀ ਸਾਡੇ 'ਚ ਵੀ ਉਹ ਪ੍ਰੋਬਲਮ ਹੈਗੀ ਆ ਥੋੜ੍ਹੀ ਥੋੜ੍ਹੀ। ਸਾਨੂੰ ਬੀਟਾ ਥੈਲਾਸੀਮੀਆ।
ਕਿੰਨੇ ਕੁ ਪੈਸੇ ਜਿਹੜੇ ਨੇ ਇਹਦੇ ਤੇ ਲੱਗ ਚੁੱਕੇ ਨੇ ਹੁਣ ਤੱਕ?
ਹੁਣ ਤਕਰੀਬਨ ਇਹਨੂੰ ਛੇ ਸੱਤ ਛੇ ਸਾਲ ਹੋ ਗਏ ਬਲੱਡ ਚੜ੍ਹਦੇ ਨੂੰ, ਸੱਤ ਹੋ ਗਏ। ਤੇ ਤਕਰੀਬਨ ਇਹ ਲਾ ਲਓ ਵੀ ਹਰ ਸੱਤ ਸਾਲਾਂ ਦੇ ਵਿੱਚ ਲਾ ਲਓ ਚਾਰ ਪੰਜ ਲੱਖ ਰੁਪਇਆ ਸਾਡਾ ਲੱਗ ਗਿਆ।
ਚਾਰ ਪੰਜ ਲੱਖ।
ਹਾਂ, ਕਿਉਂਕਿ ਪਹਿਲਾਂ ਦੋ ਡੇਢ ਸਾਲ ਦੇ ਨੂੰ ਜਾ ਕੇ ਅਸੀਂ ਰਜਿੰਦਰਾ ਹਸਪੀਟਲ 'ਚ ਡੋਨੇਟ ਕੀਤਾ ਸੀ ਇਹਨੂੰ।
ਕੰਮ ਕੀ ਕਰਦੇ ਹੋ ਤੁਸੀਂ?
ਮੇਰੇ ਸਰ ਫਾਸਟ ਫੂਡ ਦੀ ਦੁਕਾਨ ਆਈ ਕਿਰਾਏ ਤੇ ਜੀ, ਬੱਸ ਸਟੈਂਡ ਤੇ ਜੀ, ਉਰੇ ਆਪਣੇ ਗਾਜੇਵਾਸ।
ਕਿਰਾਏ।
ਸੋ ਦੋਸਤੋ, ਛੋਟਾ ਜਿਹਾ ਕੰਮ ਆ, ਮੈਂ ਦੇਖ ਕੇ ਆਇਆ ਬੰਦੇ ਦਾ, ਤੇ ਇੱਕ ਰੇਹੜੀ ਰੱਪੇ ਵਾਲਾ ਕੰਮ ਹੈ, ਕੋਈ ਐਡਾ ਹੈ ਨਹੀਂ ਪਿੰਡਾਂ ਦੇ ਵਿੱਚ ਕਿੰਨਾ ਕੰਮ ਹੁੰਦਾ ਹੈ। ਪੰਜ ਸੱਤ ਲੱਖ ਰੁਪਇਆ ਪਹਿਲਾਂ ਬੰਦਾ ਲਾ ਕੇ ਪੰਦਰਾਂ ਵੀਹ ਲੱਖ ਰੁਪਏ ਦਾ ਜਿਹੜਾ ਨਹੀਂ ਕਰ ਸਕਦਾ ਖਰਚਾ। ਸੋ ਇਹ ਪਿੰਡ ਗਾਜੇਵਾਸ ਹੈ ਤੇ ਸਮਾਣੇ ਤੋਂ ਭਵਾਨੀਗੜ੍ਹ ਨੂੰ ਰੋਡ ਨੂੰ ਜਾਂਦੇ ਆਪਾਂ, ਪਿੰਡ ਗਾਜੇਵਾਸ ਵੱਡਾ ਪਿੰਡ ਹੈ। ਤੇ ਮੇਰੀ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਤੇ ਮੇਰੀ ਪਿਆਰੇ ਪੰਜਾਬੀਆਂ ਨੂੰ ਵੀ ਤੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਜ਼ਰੂਰ ਮਦਦ ਕਰੋ। ਤੇ ਪੰਦਰਾਂ ਤੋਂ ਵੀਹ ਲੱਖ ਰੁਪਏ ਜਿਹੜਾ ਕੋਈ ਵੱਡੀ ਗੱਲ ਨਹੀਂ, ਜੇ ਸੌ ਸੌ ਰੁਪਏ ਵੀ ਆਪਾਂ ਦੇਵਾਂਗੇ, ਅਕਾਊਂਟ ਨੰਬਰ ਇਹਨਾਂ ਦਾ ਸ਼ੋਅ ਕਰ ਦਾਂਗੇ, ਇਹਨਾਂ ਦਾ ਮੋਬਾਇਲ ਨੰਬਰ ਨਾਲ ਸ਼ੋਅ ਕਰ ਦਾਂਗੇ। ਪਿੰਡ ਗਾਜੇਵਾਸ, ਤੁਸੀਂ ਆਪਦੀ ਤਸੱਲੀ ਕਰਕੇ ਇਹਨਾਂ ਨੂੰ ਫੋਨ ਕਰਕੇ ਚਾਹੇ ਆ ਕੇ ਤੁਸੀਂ ਆਪ ਜਿਹੜੀ ਉਹ ਮਦਦ ਜਿਹੜੀ ਕਰਨੀ ਹੈ। ਸਾਡਾ ਅਸੀਂ ਆਪਦਾ ਫਰਜ਼ ਅਦਾ ਕਰ ਰਹੇ ਹਾਂ ਤੇ ਜਿਹੜੀ ਵੀਡੀਓ ਬਣਾਉਣ ਦਾ, ਤੇ ਤੁਸੀਂ ਇਹਨੂੰ ਸ਼ੇਅਰ ਦੱਬ ਕੇ ਸ਼ੇਅਰ ਕਰਨਾ ਹੈ ਤੇ ਸਾਰਿਆਂ ਨਾਲ ਸਾਂਝੀ ਕਰੋ। ਤੇ ਸੋ ਸੌ ਸੌ, ਦੋ ਦੋ ਸੌ, ਚਾਰ ਸੌ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਜਿਹੜਾ ਬੱਚੇ ਦਾ ਇਲਾਜ ਸੌਖਾ ਹੋ ਜਾਊਗਾ। ਸੋ ਕੋਈ ਹੋਰ ਬਾਈ ਬੇਨਤੀ ਕਰਨੀ ਹੈ ਤੁਸੀਂ ਆਪ ਕਰੋ।
ਬਾਕੀ ਬੇਨਤੀ ਇਹ ਹੈ ਵੀਰ ਜੀ ਵੀ ਇਹਦਾ ਚਲੋ ਬੱਚੇ ਦਾ ਹੋ ਜੇ ਨਾਰਮਲ ਇਲਾਜ, ਬੋਨ ਮੈਰੋ ਸਾਨੂੰ ਵਧੀਆ ਹੋ ਜੇ, ਕਿਉਂਕਿ ਪੱਚੀ ਤੋਂ ਤੀਹ ਲੱਖ ਰੁਪਏ ਦੇ ਵਿੱਚ ਉਹਨਾਂ ਨੇ ਸਾਨੂੰ ਖਰਚਾ ਦੱਸਿਆ। ਜਿਹੜਾ ਇਹਦਾ ਡੋਨਰ ਆਊਗਾ ਉਹਦੇ ਨਾਲ ਡੋਨਰ ਮੈਚ ਹੋ ਕੇ ਫਿਰ ਜਾ ਕੇ ਇਹਦਾ ਪ੍ਰੋਪਰ ਇਲਾਜ ਹੋਊਗਾ ਜੀ।
ਤੁਹਾਨੂੰ ਪ੍ਰੋਪਰ ਹੁਣ ਕਿੰਨੇ ਪੈਸਿਆਂ ਦੀ ਲੋੜ ਹੈਗੀ?
ਪ੍ਰੋਪਰ ਤੇ ਸਾਨੂੰ ਪੱਚੀ ਕੁ ਲੱਖ ਰੁਪਏ ਡਾਕਟਰ ਨੇ ਕਿਹਾ।
ਪੱਚੀ ਲੱਖ ਰੁਪਏ ਦੀ ਲੋੜ ਹੈ।
ਹਾਂ ਜੀ, ਪ੍ਰੋਪਰ ਡਾਕਟਰ ਨੇ ਕਹਿਤਾ ਵੀ ਪੱਚੀ ਲੱਖ ਰੁਪਏ, ਕਿਉਂਕਿ ਜਿਹੜਾ ਆਪਾਂ ਡੋਨਰ ਨੂੰ ਦੇਣਾ ਜੀ, ਉਹ ਡੋਨਰ ਨੇ ਲੈਣੀ ਲੈਣੀ ਨੇ ਪੇਮੈਂਟ ਆਪਣੀ।
ਪੱਚੀ ਲੱਖ ਰੁਪਏ 'ਚ ਇਲਾਜ ਹੋ ਜੂ। ਅੱਛਾ,
ਹਾਂ, ਉਹ ਡੋਨਰ ਬਾਹਰੋਂ ਆਊਗਾ। ਅਸੀਂ ਟੈਸਟ ਕਰਵਾਏ ਸੀਗੇ ਆਪਦੇ ਸਾਰੇ ਚਾਰੇ ਜਣਿਆਂ ਨੇ ਅਸੀਂ ਟੈਸਟ ਕਰਵਾਏ ਨੇ, ਸਾਡੇ ਬੱਚੇ ਨਾਲ ਮੈਚ ਨਹੀਂ ਹੋਏ ਹੈਗੇ। ਹੁਣ ਇਹ ਡੋਨਰ ਬਾਹਰੋਂ ਮੰਗਵਾਉਣਾ ਪਊਗਾ ਸਾਨੂੰ, ਉਹ ਹਸਪੀਟਲ ਵਾਲੇ ਕਰਕੇ ਦੇਣਗੇ ਵੀ ਉਹਦਾ ਖਰਚਾ ਸੋਨੇ ਉੱਠਣਾ ਡੋਨਰ ਦਾ, ਉਹਦਾ ਖਾਣਾ ਪੀਣਾ ਜੋ ਵੀ ਉਹਨੂੰ ਬਾਈ ਏਅਰ ਆਊਗਾ ਉਹ ਜਾਂ ਬੱਸ 'ਚ ਆਵੇ ਜਾਂ ਜਹਾਜ਼ 'ਚ ਆਵੇ, ਸਾਰਾ ਖਰਚਾ ਅਸੀਂ ਨੇ ਕਰਨਾ ਉਹਦਾ ਜੀ, ਡੋਨਰ ਦਾ ਜੀ।
ਠੀਕ ਹੈ। ਉਸ ਇੰਜੈਕਸ਼ਨ ਨਾਲ ਜਿਹੜਾ ਉਹ ਆਪਾਂ ਨੂੰ ਦੇਊਗਾ, ਡੋਨੇਟ ਕਰੂਗਾ, ਉਸ ਨਾਲ ਇਲਾਜ।
ਬੋਨ ਮੈਰੋ, ਹਾਂ ਹਾਂ ਜੀ, ਉਹਦੇ ਦੇ ਨਾਲ ਇਹਦਾ ਮੈਚ ਹੋ ਗਿਆ ਬੋਨ ਮੈਰੋ, ਨਾਲ ਦੀ ਨਾਲ ਇਹਦਾ ਇਲਾਜ ਹੋ ਜਾਣਾ।
ਸੋ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਫਿਰ ਦੁਬਾਰਾ ਕਿ ਆਪਾਂ ਮਦਦ ਕਰੀਏ। ਤੁਹਾਨੂੰ ਅਸੀਂ ਅਕਾਊਂਟ ਨੰਬਰ ਵਗੈਰਾ ਗੂਗਲ ਪੇ ਜਿਹੜਾ ਦੇਵਾਂਗੇ, ਇਹਨਾਂ ਦਾ ਮੋਬਾਇਲ ਨੰਬਰ ਦੇਵਾਂਗੇ। ਪਿੰਡ ਗਾਜੇਵਾਸ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਤੇ ਮਦਦ ਕਰੋ ਵੱਧ ਤੋਂ ਵੱਧ। ਤੇ ਓਰੀਜਨਲ ਜਿਹੜੀ ਸਾਰੀ ਵੀਡੀਓ ਹੈ, ਇਹਦੇ ਵਿੱਚ ਕੋਈ ਉਹ ਨਹੀਂ, ਤੁਸੀਂ ਆਪ ਆ ਕੇ ਪਤਾ ਕਰ ਸਕਦੇ ਹੋ ਸਾਰਾ। ਸੋ ਸਾਰਿਆਂ ਨੂੰ ਬੇਨਤੀ ਹੈ ਤੇ ਇੱਕ ਵੱਡੇ ਜਿਗਰੇ ਵਾਲੇ ਹੋ ਪੰਜਾਬੀ ਹੋ ਤੁਸੀਂ, ਦੇਸ਼ ਵਾਸੀ ਹੋ, ਤੇ ਤੁਹਾਡੇ ਨਾਲ ਇੱਕ ਵੱਡਾ ਦੁੱਖ ਸਾਂਝਾ ਕੀਤਾ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਤੇ ਆਪਾਂ ਸੌ ਸੌ, ਦੋ ਦੋ ਸੌ, ਪੰਜ ਸੌ ਜੋ ਵੀ ਤੁਹਾਡੇ ਤੋਂ ਸਰਦਾ ਹੈ, ਕੋਈ ਵੱਧ ਦੇਣ ਵਾਲਾ ਵੀ ਹੁੰਦਾ, ਕੋਈ ਘੱਟ ਦੇਣ ਵਾਲਾ, ਉਹ ਜ਼ਰੂਰ ਕਰੋ। ਸੋ ਇਹ ਚੀਜ਼ਾਂ ਦੇ ਨਾਲ ਸਾਨੂੰ ਵੀ ਸ਼ਾਂਤੀ ਮਿਲਦੀ ਹੈਗੀ, ਜਿਹੜਾ ਵੀ ਕੋਈ ਦਾਨ ਕਰਦਾ ਤੇ ਆਪਦੇ ਵੀ ਦੁੱਖ ਕੱਟੇ ਜਾਂਦੇ ਨੇ। ਸੋ ਆਪਣਾ ਸਮਝ ਕੇ ਇਹ ਕੰਮ ਕਰਨਾ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।